ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅੱਜ ਬਣਾਵਾਂਗੇ ਆਪਾਂ ਹੈਲਦੀ ਨਾਸ਼ਤਾ। ਨਾਸ਼ਤੇ ਦੇ ਵਿੱਚ ਆਪਾਂ ਬਣਾਵਾਂਗੇ ਕਾਲੇ ਚਨਿਆਂ ਦੀ ਕਚੌਰੀ, ਜਿਹੜੀ ਬਣ ਕੇ ਬਹੁਤ ਹੀ ਸਵਾਦਿਸ਼ਟ ਹੁੰਦੀ ਹੈ। ਆਪਾਂ ਨੇ ਜਿਹੜਾ ਸਮਾਨ ਉਹ ਸਾਰਾ ਪਹਿਲਾਂ ਹੀ ਤਿਆਰ ਕਰਕੇ ਰੱਖ ਲਿਆ, ਤੇ ਜੋ ਵੀ ਕਿ ਬਾਅਦ ਵਿੱਚ ਕੋਈ ਸਮਾਨ ਦੀ ਮਿਸਿੰਗ ਜਿਹੜੀ ਨਾ ਹੋ ਜਾਵੇ। ਤੇ ਆਪਾਂ ਸਭ ਰਾਤ ਨੂੰ ਪਹਿਲਾਂ ਇੱਕ ਕੌਲੀ ਛੋਲਿਆਂ ਦੀ ਭਿਉਂਤੀ ਤੇ ਹੁਣ ਆਪਾਂ ਉਹਨੂੰ ਉਬਾਲ ਲਵਾਂਗੇ। ਆਪਾਂ ਨੂੰ ਇੱਕ ਆਲੂ ਜਿਹੜਾ ਉਬਲਿਆ ਹੋਇਆ ਚਾਹੀਦਾ। ਆਪਾਂ ਨੇ ਚਨਿਆਂ ਨੂੰ ਜਦੋਂ ਉਬਾਲਣਾ, ਉਹਦੇ ਵਿੱਚ ਇੱਕ ਆਲੂ ਆਪਾਂ ਨੇ ਛਿੱਲ ਕੇ ਧੋ ਕੇ ਪਾ ਦੇਣਾ, ਤਾਂ ਕਿ ਉਹ ਵੀ ਨਾਲ ਹੀ ਤਿੰਨ ਸੀਟੀਆਂ ਦੇ ਵਿੱਚ ਉਬਲ ਜੂਗਾ। ਦੇਖੋ, ਅਸੀਂ ਚਨੇ ਜਿਹੜੇ ਆਪਣੇ ਉਬਾਲ ਲਏ, ਆਲੂ ਵੀ ਜਿਹੜਾ ਸਾਡਾ ਉਬਲ ਕੇ ਉਹ ਨਾਲ ਦੀ ਨਾਲ ਤਿਆਰ ਹੋ ਗਿਆ। ਹੁਣ ਆਪਾਂ ਆਲੂ ਨੂੰ ਚੀਰ ਕੇ ਦੇਖਦੇ, ਦੇਖੋ ਚੱਲ ਆਲੂ ਜਿਹੜਾ ਬਿਲਕੁਲ ਤਿਆਰ ਹੋ ਗਿਆ। ਆਪਾਂ ਨੇ ਚਨਿਆਂ ਦੇ ਵਿੱਚ ਨਮਕ ਤੇ ਹਲਦੀ ਦਾ ਅੱਧਾ ਅੱਧਾ ਚਮਚ ਪਾਇਆ ਤਾਂ ਤਾਂ ਕਿ ਜਿਹੜੇ ਆਲੂਆਂ ਦੇ ਵਿੱਚ ਮਾੜਾ ਜਿਹਾ ਲੂਣ ਰਸ ਜਾਵੇ। ਹੁਣ ਆਪਾਂ ਕਰਾਂਗੇ ਦੋਨਾਂ ਚੀਜ਼ਾਂ ਨੂੰ ਗ੍ਰੈਂਡ। ਆਪਾਂ ਅਦਰਕ, ਹਰੀ ਮਿਰਚ, ਲਸਣ ਨੂੰ ਵੀ ਵਿੱਚ ਗ੍ਰੈਂਡ ਕਰ ਸਕਦੇ ਹੋ, ਆਪਣੀ ਮਰਜ਼ੀ ਹੈ, ਜਾਂ ਇਹਨਾਂ ਦਾ ਅਲੱਗ ਤੇ ਆਪਾਂ ਪੇਸਟ ਬਣਾ ਸਕਦੇ ਹਾਂ। ਆਪਾਂ ਇਹਨੂੰ ਗ੍ਰੈਂਡ ਕਰਾਂਗੇ। ਆਪਾਂ ਇਹਦੇ ਵਿੱਚ ਤਿੰਨ ਚਾਰ ਚਮਚ ਜਿਹੜੇ ਪਾਣੀ ਦੇ ਪਾਵਾਂਗੇ, ਤਾਂ ਇਹ ਆਸਾਨੀ ਦੇ ਨਾਲ ਗ੍ਰੈਂਡ ਹੁੰਦਾ। ਤੇ ਆਪਾਂ ਨੇ ਉਹਨੂੰ ਗ੍ਰੈਂਡ ਕਰ ਲਿਆ। ਦੋ ਚਮਚ ਬੜੇ ਪਾਏ ਆਪਾਂ ਬੇਸਣ ਦੇ, ਲੋੜ ਅਨੁਸਾਰ ਪਾਇਆ ਅਸੀਂ ਨਮਕ, ਤੇ ਅੱਧਾ ਚਮਚ ਪਾਇਆ ਅਸੀਂ ਲਾਲ ਮਿਰਚ ਪਾਊਡਰ, ਅੱਧਾ ਚਮਚ ਪਾਇਆ ਅਸੀਂ ਧਨੀਆ ਪਾਊਡਰ, ਅੱਧਾ ਚਮਚ ਪਾਇਆ ਅਸੀਂ ਕਾਲੀ ਮਿਰਚ ਦਾ ਪਾਊਡਰ, ਅੱਧਾ ਚਮਚ ਪਾਇਆ ਆਪਾਂ ਭੁੰਨਿਆ ਹੋਇਆ ਜੀਰਾ ਪਾਊਡਰ ਤੇ ਗਰਮ ਮਸਾਲਾ ਅੱਧਾ ਚਮਚ। ਤੇ ਆਪਾਂ ਜਿਹੜੇ ਸਾਰੇ ਚੀਜ਼ਾਂ ਇਹ ਮਸਾਲੇ ਪਾ ਲਏ। ਅੱਧਾ ਚਮਚ ਪਾਇਆ ਅਸੀਂ ਚਾਟ ਮਸਾਲਾ। ਜਿੰਨੇ ਵੀ ਆਪਾਂ ਨੇ ਮਸਾਲੇ ਤਿਆਰ ਕਰੇ ਵੇ ਤੇ ਧਨੀਆ ਪਾਊਡਰ, ਇਹ ਸਾਰੇ ਆਪਾਂ ਨੇ ਪਾਤੇ। ਅੱਠ ਸੱਤ ਅੱਠ ਜਿਹੜੇ ਮਸਾਲੇ ਤੇ ਅਸੀਂ ਤਿਆਰ ਕਰਕੇ ਰੱਖੇ, ਤੇ ਇੱਕ ਅਸੀਂ ਬਰੀਕ ਬਰੀਕ ਟੁਕੜਿਆਂ ਦੇ ਵਿੱਚ ਪਿਆਜ਼ ਕੱਟਿਆ ਹੋਇਆ, ਤਾਂ ਅਦਰਕ, ਲਸਣ, ਮਿਰਚ ਦਾ ਅਸੀਂ ਬਣਾ ਲਿਆ ਅਲੱਗ ਤੇ ਪੇਸਟ। ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਆਟੇ ਵਾਂਗ ਗੁੰਨਾਂਗੇ। ਇਹਦੇ ਵਿੱਚ ਆਪਾਂ ਨੇ ਬਾਹਰ ਬਿਲਕੁਲ ਜਿਹੜਾ ਉਹ ਪਾਣੀ ਹੋ ਨਹੀਂ ਪਾਉਣਾ। ਆਪਾਂ ਇਹਦੇ ਵਿੱਚ ਹੀ ਸਾਰੇ ਮਸਾਲੇ ਤੇ ਬੇਸਣ ਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਣਾ। ਇਹ ਜਿਹੜੀ ਕਚੌਰੀ ਸਾਡੀ ਬਹੁਤ ਹੈਲਦੀ ਹੁੰਦੀ ਹੈ, ਇਹਨੂੰ ਆਪਾਂ ਹੈਲਦੀ ਢੰਗ ਦੇ ਨਾਲ ਹੀ ਬਣਾਵਾਂਗੇ। ਇਹਨੂੰ ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ। ਜੇ ਤੁਹਾਨੂੰ ਮੇਰੇ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਤਾਂ ਇੱਕ ਵਾਰੀ ਆਪ ਵੀ ਜ਼ਰੂਰ ਟਰਾਈ ਕਰਿਓ।
ਇਹਨੂੰ ਅਸੀਂ ਨਾਸ਼ਤੇ ਦੇ ਵਿੱਚ ਬਣਾ ਸਕਦੇ ਹਾਂ, ਕਿਸੇ ਗੈਸਟ ਨੇ ਆਉਣਾ ਤਾਂ ਵੀ ਇਹ ਬਹੁਤ ਹੀ ਸਵਾਦਿਸ਼ਟ ਜਿਹੜੀ ਡਿਸ਼ ਡਿਸ਼ ਬਣ ਕੇ ਇਹ ਤਿਆਰ ਹੁੰਦੀ ਹੈ। ਆ ਦੇਖੋ, ਆਪਾਂ ਸਭ ਤੋਂ ਪਹਿਲਾਂ ਇੱਕ ਕਚੌਰੀ ਪਾਵਾਂਗੇ। ਇੱਕ ਕਚੌਰੀ ਆਪਾਂ ਪਹਿਲਾਂ ਇਹਨੂੰ ਪਾਉਂਗੇ ਅਤੇ ਆਪਾਂ ਇਹਨੂੰ ਤਿਆਰ ਕਰਾਂਗੇ। ਸਾਡੇ ਪਰਿਵਾਰ ਹੈ ਜਿਹੜਾ ਛੋਟਾ, ਮੇਰੇ ਭਾਂਡੇ ਬਹੁਤ ਛੋਟੇ ਆ, ਇਸ ਕਰਕੇ ਆਪਾਂ ਇੱਕ ਇੱਕ ਕਚੌਰੀ ਪਾਵਾਂਗੇ। ਹੁਣ ਦੇਖੋ, ਆਪਾਂ ਨੇ ਕਚੌਰੀ ਜਿਹੜੀ ਉਹ ਪਾਤੀ ਅਤੇ ਤੇਲ ਪਹਿਲਾਂ ਆਪਾਂ ਪੂਰੀ ਤਰ੍ਹਾਂ ਗਰਮ ਕਰ ਲਿਆ ਅਤੇ ਉਦੋਂ ਬਾਅਦ ਆਪਾਂ ਨੇ ਗੈਸ ਨੂੰ ਸਿਮ ਕਰਤਾ। ਜਿਹੜਾ ਤੇਲ ਦਾ ਟੈਂਪਰੇਚਰ ਆ ਉਹ ਸਾਡੇ ਕਚੌਰੀ ਦੇ ਹਿਸਾਬ ਨਾਲ ਬਿਲਕੁਲ ਠੀਕ ਹੈ। ਨਾ ਇਹ ਬਾਹਰ ਤੇ ਜਲੂਗੀ, ਨਾ ਇਹ ਅੰਦਰ ਤੇ ਕੱਚੀ ਰਹੂਗੀ। ਅਸੀਂ ਸਿਮ 'ਤੇ ਜਿਹੜੇ ਇਹ ਬਣਾ ਰਹੇ ਹਾਂ। ਇਹ ਕਚੌਰੀ ਤੁਸੀਂ ਇੱਕ ਵਾਰੀ ਬਣਾਉਂਗੇ, ਤੁਸੀਂ ਬਾਰ-ਬਾਰ ਬਣਾਉਂਗੇ, ਬਹੁਤ ਹੀ ਸਵਾਦਿਸ਼ਟ ਹੁੰਦੀ ਹੈ। ਸਭ ਤੋਂ ਬੜਾ ਇਹ ਜਿਹੜੇ ਕਾਲੇ ਚਨੇ ਆ, ਇਹ ਸਾਡੇ ਸਰੀਰ ਵਾਸਤੇ ਬਹੁਤ ਹੀ ਹੈਲਦੀ ਹੁੰਦੇ ਆ। ਇਹਨਾਂ ਨੂੰ ਕਿਸੇ ਵੀ ਤਰ੍ਹਾਂ ਆਪਾਂ ਖਾ ਸਕਦੇ ਹਾਂ, ਇਹਨਾਂ ਨੂੰ ਭੁੰਨ ਕੇ ਖਾ ਸਕਦੇ ਹਾਂ, ਉਬਾਲ ਕੇ, ਸਬਜ਼ੀ ਬਣਾ ਕੇ, ਕਚੌਰੀ ਬਣਾ ਕੇ, ਆਪਾਂ ਇਹਨੂੰ ਕਿਸੇ ਵੀ ਢੰਗ ਦੇ ਨਾਲ ਖਾ ਸਕਦੇ ਹਾਂ। ਹਾਂਜੀ, ਦੇਖੋ ਹੁਣ ਜਿਹੜੀ ਸਾਡੀ ਕਚੌਰੀ ਉਹਦਾ ਜਿਹੜਾ ਰੰਗ ਉਹ ਬਦਲ ਗਿਆ ਅਤੇ ਪੂਰੀ ਤਰ੍ਹਾਂ ਇਹ ਬਣ ਕੇ ਤਿਆਰ ਹੋ ਗਈ। ਆਪਾਂ ਇਹਨੂੰ ਹਜੇ ਹਲਕਾ ਹਲਕਾ ਸੇਕ ਲਗਵਾਵਾਂਗੇ ਅਤੇ ਫਿਰ ਇਹਨੂੰ ਆਪਾਂ ਕੱਢ ਕੇ ਹੋਰ ਕਚੌਰੀ ਜਿਹੜੀ ਪਾਵਾਂਗੇ। ਇਹ ਜਿਹੜੀ ਆਪਾਂ ਇਹਦਾ ਬੇੜ ਬਣਾਉਂਦੇ ਥੋੜ੍ਹਾ ਜਿਹਾ ਪਤਲਾ ਹੁੰਦਾ, ਇਹ ਥੋੜ੍ਹੀ ਜਿਹੀ ਲੇਸ ਜਿਹੀ ਬਣ ਜਾਂਦੀ ਹੈ, ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਜਿਵੇਂ ਆਪਾਂ ਕਚੌਰੀ ਤਿਆਰ ਕਰਦੇ ਹਾਂ, ਦੂਜੀ ਕਣਕ ਦੇ ਆਟੇ ਦੀ ਕਚੌਰੀ ਤਿਆਰ ਕਰਦੇ ਹਾਂ, ਆਪਾਂ ਉਸੇ ਤਰ੍ਹਾਂ ਹੀ ਹੱਥ ਨੂੰ ਤੇਲ ਲਾਉਣਾ, ਤੇਲ ਲਾ ਕੇ ਆਪਾਂ ਨੇ ਇਹਨੂੰ ਉਸੇ ਤਰ੍ਹਾਂ ਆਟੇ ਨੂੰ ਵਧਾਉਣਾ, ਉਸੇ ਤਰ੍ਹਾਂ ਹੀ ਇਹਦੀ ਆਪਾਂ ਨੇ ਕਚੌਰੀ ਤਿਆਰ ਕਰਨੀ ਹੈ। ਆਹ ਦੇਖੋ, ਆਪਾਂ ਨੇ ਆਟੇ ਨੂੰ ਹੱਥ ਲਾਇਆ, ਫਿਰ ਆਪਾਂ ਨੇ ਉਹਦਾ ਪੇੜਾ ਬਣਾਇਆ। ਪੇੜਾ ਬਣਾ ਕੇ ਆਪਾਂ ਨੇ ਹਥੇਲੀਆਂ ਦੇ ਨਾਲ ਇਹਨੂੰ ਵਧਾ ਲਿਆ। ਉਂਗਲੀਆਂ ਨਾਲ, ਹਥੇਲੀਆਂ ਨਾਲ ਆਪਾਂ ਨੇ ਇਹਨੂੰ ਵਧਾ ਸਕਦੇ ਹਾਂ। ਵਧਾਉਣ ਦਾ ਬਹੁਤ ਆਸਾਨ ਤਰੀਕਾ ਹੈ। ਦੇਖੋ, ਆਪਣੀ ਇੱਕ ਵੀ ਕਚੌਰੀ ਨਾ ਤਾਂ ਵਿੱਚ ਖੁੱਲ੍ਹੀ ਹੈ, ਨਾ ਹੀ ਵਿੱਚ ਕੋਈ ਖਰਾਬ ਹੋਈ ਹੈ। ਇਹ ਬਣ ਕੇ ਬਹੁਤ ਹੀ ਸਵਾਦਿਸ਼ਟ ਬਣਦੀ ਹੈ। ਇਹਨੂੰ ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ। ਹੁਣ ਆਪਾਂ ਇਹਦੇ ਨਾਲ ਇੱਕ ਹੋਰ ਪਾਵਾਂਗੇ। ਕੜਾਹੀ ਸਾਡੀ ਛੋਟੀ ਹੈ, ਫਿਰ ਵੀ ਚਲੋ ਆਪਾਂ ਇੱਕ ਹੋਰ ਨਾਲ ਪਾਵਾਂਗੇ। ਇੱਕ ਸਾਡੀ ਤਿਆਰ ਹੋ ਜੂਗੀ ਅਤੇ ਦੂਜੀ ਪਾ ਦੇਣੀ ਹੈ। ਹੁਣ ਆਪਾਂ ਨਾਲ ਹੀ ਦੂਜੀ ਜਿਹੜੀ ਪਾ ਦੇਣੀ ਹੈ ਅਤੇ ਦੂਜੀ ਜਿਹੜੀ ਸਾਡੀ ਉਹ ਤਿਆਰ ਹੋ ਗਈ। ਇਹ ਬਹੁਤ ਹੈਲਦੀ ਨਾਸ਼ਤਾ। ਜੇ ਆਪਾਂ ਇਹਨੂੰ ਨਾਸ਼ਤੇ ਦੇ ਵਿੱਚ ਦੋ ਹੀ ਕਚੌਰੀਆਂ ਆਪਾਂ ਖਾ ਲਈਏ, ਆਪਾਂ ਇਹਨੂੰ ਚਾਹ ਨਾਲ ਵੀ ਖਾ ਸਕਦੇ ਹਾਂ, ਦਹੀਂ, ਲੱਸੀ, ਕਿਸੇ ਵੀ ਚੀਜ਼ ਦੇ ਨਾਲ ਆਪਾਂ ਇਹਨੂੰ ਖਾ ਸਕਦੇ ਹਾਂ। ਅਤੇ ਇਹ ਹੈਲਦੀ ਹੋਣ ਕਰਕੇ ਸਾਨੂੰ ਸਾਡੇ ਪੇਟ ਨੂੰ ਇਹ ਭੁੱਖ ਨਹੀਂ ਛੇਤੀ ਲੱਗਣ ਦਿੰਦੀ ਹੈਗੀ। ਇਹ ਬਹੁਤ ਹੀ ਹੈਲਦੀ ਸਾਡਾ ਨਾਸ਼ਤਾ ਹੈ। ਇਹਨੂੰ ਆਪਾਂ ਆਸਾਨੀ ਦੇ ਨਾਲ ਬਣਾ ਸਕਦੇ ਹਾਂ।
ਦੇਖੋ, ਦੋਨੇ ਦੋ ਵਾਰੀ ਆਪਾਂ ਨੇ ਪਾ ਲਈ ਤੇ ਤੀਜੀ ਜਿਹੜੀ ਕਚੌਰੀ ਉਹ ਵੀ ਆਪਣੀ ਬਣ ਕੇ ਤਿਆਰ ਹੋ ਗਈ। ਆਪਾਂ ਨੇ ਇੱਕ ਕੌਲੀ ਜਿਹੜੀ ਚਨਿਆਂ ਦੀ ਲਈ ਤੀ, ਇੱਕ ਕੌਲੀ ਤੇ ਥੋੜ੍ਹੇ ਜਿਹੇ ਉਹ ਜ਼ਿਆਦਾ ਹੋ ਗਏ। ਦੇਖੋ, ਸਾਡੀਆਂ ਸਾਰੀਆਂ ਕਚੌਰੀਆਂ ਜਿਹੜੀਆਂ ਬਣ ਕੇ ਬਹੁਤ ਹੀ ਸਵਾਦਿਸ਼ਟ ਹੋਈਆਂ, ਸਵਾਦਿਸ਼ਟ। ਤੇ ਅਸੀਂ ਜਿਹੜੀ ਉਹ ਪਾਈ ਕਸੂਰੀ ਮੇਥੀ, ਉਹ ਟੇਸਟ ਨੂੰ ਹੋਰ ਵੀ ਜ਼ਿਆਦਾ ਵਧਾਉਂਦੀ ਹੈ। ਹਾਂਜੀ, ਕਚੌਰੀਆਂ ਸਾਡੀਆਂ ਬਣ ਕੇ ਤਿਆਰ ਹੋ ਗਈਆਂ। ਇਹਨੂੰ ਆਪਾਂ ਸੌਸ ਨਾਲ, ਦਹੀਂ ਨਾਲ, ਲੱਸੀ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹਾਂ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।